ਸੂਰਾ ਸੋ ਪਹਿਚਾਨੀਆਂ ਜੋ ਲੜੈ ਤੀਨ ਕਾ ਹੀਰ ਫੁਰਜਾ ਫੁਰਜਾ ਕਟ ਨਰੇ ਕਬ ਹੋਣਾ ਚਾਲੇ ਕੇ ਹੱਥ ਅਦੇ ਸੱਤ ਲਈ ਲੜਨ ਵਾਲੇ ਸੂਰਮਿਆਂ ਦੇ ਘਰੇ ਨਾ ਬੈਠਾ ਨਵਦੀਪ ਸਨਾ ਵਾਟਰ ਕਨਲ ਵਾਲਾ ਜਿਹੜਾ ਚੰਗਤ ਸਿੰਘ ਦੀ ਸਮੂਚਲ ਪੈਂਦੀ ਹੈ ਜਿਨ੍ਹਾਂ ਨੇ ਕਿਸਾਨੀ ਲਈ ਆਪਣੀ ਜਾਨ ਤੱਕ ਦਾਤ ਲਾਤੀ 2 ਮਹੀਨੇ ਤੋਂ ਜਿਨ੍ਹਾਂ ਨੂੰ ਸਰਕਾਰਾਂ ਨੇ ਜੇਲ੍ਹ ਦੇ ਵਿੱਚ ਪਾ ਕੇ ਰੱਖਿਆ ਹੋਇਆ ਉਸ ਪਰਿਵਾਰ ਦੇ ਵਿੱਚ ਬੈਠਾ ਇਹ ਉਹ ਕੁੱਖ ਹੈ ਜਿਨੇ ਉਹਨਾਂ ਨੂੰ ਸੂਰਮਿਆਂ ਨੂੰ ਜਨਮ ਦਿੱਤਾ ਆਟੀ ਜੀ ਉਹਨਾਂ ਦੇ ਘਰੇ ਬੈਠਾ ਨਦੀਪ ਉਹਨਾਂ ਦੇ ਇਧਰ ਨੂੰ ਵੀ ਫਾਦਰ ਸਾਹਿਬ ਜੈ ਸਿੰਘ ਜਲਵੇੜਾ ਜੀ ਜਲਵੇੜੇ ਪਿੰਡ ਦੇ ਵਿੱਚ ਅੰਮ੍ਰਿਤਸਰ ਵਾਲੇ ਦੇ ਵਿੱਚ ਬੈਠੇ ਆ ਤੇ ਅੱਜ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਔਰ ਆਪਾਂ ਸਪੋਰਟ ਕਰਨ ਆਏ ਆ ਕਿਉਂਕਿ ਨਦੀਪ ਵੀਰਾ ਜੇਨ ਦੇ ਵਿੱਚ ਹੈ ਉਹਨਾਂ ਨੂੰ ਛਡਾਉਣ ਦੇ ਲਈ 17 ਅਤੇ 18 ਤਰੀਕ ਨੂੰ ਅੰਮ੍ਰਿਤਸਰ ਦੀ ਅਨਾਜ ਮੰਡੀ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਸਾਰੇ ਪਰਿਵਾਰਕ ਆ ਕੇ ਪਹੁੰਚੋ ਔਰ ਸਭ ਤੋਂ ਵੱਡੀ ਗੱਲ ਹੈ ਇਹਨਾਂ ਦੇ ਹੌਂਸਲੇ ਬੁਲੰਦ ਹੈ ਚੜ੍ਹਦੀ ਕਲਾ ਚ ਨੇ ਬੜੀ ਖੁਸ਼ੀ ਹੱਤੇ ਹੋ ਰਹੀ ਹੈ ਅਪਾ ਹਮੇਸ਼ਾ ਤੋਂ ਇਸ ਪ੍ਰਵਾਹ ਦੇ ਨਾਲ ਖੜੇ ਆਂ ਔਰ ਤੁਹਾਨੂੰ ਸਾਰਿਆਂ ਨੂੰ ਵੀ ਫੀਲ ਕਰਦਾ ਜਿਹੜਾ ਹੱਕ ਸੱਚ ਲਈ ਇਨਸਾਨੀਅਤ ਲਈ ਕੁਝ ਕਰਦਾ ਸਾਰੇ ਹਰ ਨੂੰ ਸਪੋਰਟ ਕਰਿਆ ਕਰੋ ਇਹ ਜਿਹੜੇ ਮੈਂ ਸਾਥੀ ਪੀਣਾ ਚਾਹੁੰਗੇ ਚਰਤੀਕਲ ਆਇਆ ਔਰ ਨਰਦੀਪ ਵੀ ਚਰਤੀਕਲ ਆਇਆ ਕੋਈ ਡਰਦੇ ਵਾਲੀ ਤੋਂ ਬਾਤ ਹੀ ਨਹੀਂ ਹੈ ਅਰ ਇਸ ਫਿਰ ਮੈਂ ਕਹਿਣਾ ਚਾਹਉ ਸਾਰੇ ਨੌਜਵਾਨਾਂ ਨੂੰ ਸਾਇਦ ਫਿਰ ਸਰਕਾਰ ਤੁਹਾਨੂੰ ਡਰਾਉਣੇ ਦੀ ਕੋਸ਼ਿਸ਼ ਕਰੇਗੀ ਔਰ ਆਪਾਂ ਨੇ ਡਰਨਾ ਨਹੀਂ ਹੈ ਹੌਸਲੇ ਵਜ 17 18 ਤਰੀਕ ਨੂੰ ਅੰਮੜਾ 17 ਨੂੰ ਆਣਾ ਆ ਅਨਾਜ ਮੰਡੀ ਮੇ ਕੱਟ ਕਰਨਾ ਆ ਫਿਰ ਆਪਾਂ ਨੇ ਐਸਪੀ ਦਫਤਰ ਜਾਣਾ ਆ ਫਿਰ ਵਹੀ ਰਾਤ ਰਹਿਣਾ ਆ ਅਗਲਾ ਫੇਰ ਸਾਰਾ ਦਿਨ ਆ ਫੇਰ ਸਾਰੀ ਰਾਤ ਆ ਇਸ ਆਪਾਂ ਐਨ ਹੁਮਾ ਮੈਗਾ ਵਹ ਜਾਣਾ ਆ ਔਰ ਆਪਨੇ ਸਪੋਰਟ ਕਰਨਾ ਆ ਕੋਈ ਦਿੱਕਤ ਨਹੀਂ ਹੈ ਨਵਦੀਪ ਵਾਲੀ ਆ ਜਾ ਨਵਦੀਪ ਆਪਾਂ ਨੇ ਉਹ ਵੀ ਲੜਾਈ ਲੜਨੀ ਆ ਜਉਣ ਫੇ ਨੌਜਵਾਨ ਮਰੇ ਯਹਾਂ ਆਪਣੀ ਅੱਖਾਂ ਗੁਵਾਹੇ ਆਪਣੀ ਬਾਹਾਂ ਗੁਵਾਹੇ ਔਰ ਜਾਨਾਂ ਤੱਕ ਦੇ ਗਏ ਆਪਨੇ ਲੜਾਈ ਉਹ ਵੀ ਲੜਨੀ ਆ ਚੜਤੀ ਕਲਾਵਾ ਆ ਪਹਿਲਾਂ ਵੀ ਚੜਤੀ ਕਲਾਵਾ ਦੇ ਅੱਗ ਵੀ ਚੜਦੀ ਕਲਾ ਮੰਨਦਾ ਹੈ। ਦੇਖੋ ਜੀ ਤੁਸੀਂ ਇਹਨਾਂ ਦੇ ਹੌਸਲੇ ਬਿਲਕੁਲ ਬਲੰਦ ਨੇ। ਔਰ ਜਿਨੇ ਵੀ ਇਨਸਾਨੀਅਤ ਲਈ ਕਿਸਾਨ ਨੇ ਲਈ ਜਿਨੇ ਕੋਈ ਵੀ ਪ੍ਰੋਬਲਮਾ ਪਰਿਵਾਰ ਨੂੰ ਆਪਾਂ ਸਾਰੇ ਉਹਨਾਂ ਦੇ ਨਾਲ ਖੜੇ ਆਂ। ਟੀਜੀ ਕੀ ਕਹਿਣਾ ਚਾਹੁੰਦੇ ਸੀ? ਹਾਂ ਜੀ ਮਾਤਾ ਜੀ। ਕਲ ਸਹਾ। ਤੁਸੀਂ ਇਹ ਤਾਂ ਹਾਂ ਜੀ ਸਾਰੇ ਇਕੱਠੇ ਹੋ ਕੇ ਆਇਆ ਇਸ ਤਰ੍ਹਾਂ। ਹਾਂ ਜੀ ਉੱਧਰ ਕੈਮਰੇ ਤੇ ਕਹਿ ਦਿੰਦੇ। ਮਾਤਾ ਜੀ ਸਾਡੇ ਇੱਕ ਬਹੁਤ ਹੀ ਅੱਛੀ ਰੂਹ ਜਿਨ੍ਹਾਂ ਨੂੰ ਮਿਲ ਕੇ ਬੜਾ ਸਕੂਨ ਸਾਨੂੰ ਮਿਲ ਰਿਹਾ। ਆਪਾਂ ਤਾਂ ਹਮੇਸ਼ਾ ਮਿਲਦੇ ਰਹੇ ਨੇ। ਔਰੇ ਪਰਿਵਾਰ ਚੜ੍ਹਦੀ ਕਲਾ ਚਾ ਸਾਰੇ 17 18 ਤਰੀਕ ਨੂੰ ਨਵਦੀਪ ਵੀਰੇ ਨੂੰ ਜੇਲ੍ਹ ਤੋਂ ਬਾਹਰ ਕਢਾਉਣ ਲਈ ਉਹ ਮੇਰੇ ਬਾਕੇ ਪਹੁੰਚੋ ਥੈਂਕ ਯੂ ਸੋ